wishav warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। BJP Punjab ਦੇ ਆਗੂ ਸੁਨੀਲ ਜਾਖੜ ਦੇ ਵੱਲੋਂ ਅਪ੍ਰੇਸ਼ਨ ਸਿੰਦੂਰ ਨੂੰ ਲੈ ਕੇ ਜਿਨ੍ਹਾਂ ਵਿਅਕਤੀਆਂ ਦੇ ਵੱਲੋਂ, ਵਿਰੋਧੀ ਧਿਰ ਦੇ ਜਿਨ੍ਹਾਂ ਆਗੂਆਂ ਦੇ ਵੱਲੋਂ ਸਰਕਾਰ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਨੇ, ਉਹਨਾਂ ਨੂੰ ਸੁਨੀਲ ਜਾਖੜ ਨੇ ਆਪਣੇ ਬਿਆਨ ਦੇ ਰਾਹੀਂ ਤਿੱਖਾ ਜਵਾਬ ਦਿੱਤਾ ਹੈ। ਉਹਨਾਂ ਕਿਹਾ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਅਜਿਹੇ ਲੋਕਾਂ ਦਾ ਇੱਕ ਗਰੁੱਪ ਬਣਾਇਆ ਜਾਵੇ ਅਤੇ ਉਹਨਾਂ ਨੂੰ ਗਰੁੱਪ ਬਣਾ ਕੇ ਪਾਕਿਸਤਾਨ ਦੇ ਵਿੱਚ ਮੌਲਾਨਾ ਮਸੂਦ ਅਜ਼ਹਰ ਦੇ ਘਰ ਭੇਜਿਆ ਜਾਵੇ, ਤਾਂ ਕਿ ਉਹ ਜਾ ਕੇ ਦੇਖ ਸਕਣ ਕਿ ਭਾਰਤ ਦੇ ਵਿੱਚ ਅੱਤਵਾਦ ਫੈਲਾਉਣ ਵਾਲਿਆਂ ਦਾ ਭਾਰਤ ਵੱਲੋਂ ਕੀ ਹਾਲ ਕੀਤਾ ਗਿਆ। ਇਸੇ ਦੌਰਾਨ ਪੱਤਰਕਾਰ ਦੇ ਵੱਲੋਂ ਗੋਲਡਨ ਟੈਂਪਲ ਦੇ ਉੱਤੇ ਪਾਕਿਸਤਾਨ ਵੱਲੋਂ ਨਿਸ਼ਾਨਾ ਬਣਾਏ ਜਾਣ ਨੂੰ ਲੈ ਕੇ ਵੀ ਸੁਨੀਲ ਜਾਖੜ ਨੂੰ ਸਵਾਲ ਪੁੱਛਿਆ। ਸੁਨੀਲ ਜਾਖੜ ਨੇ ਇਸ ਦਾ ਜਵਾਬ ਦਿੱਤਾ ਕਿ ਪਾਕਿਸਤਾਨ ਸ਼ੁਰੂਆਤ ਤੋਂ ਹੀ ਭਾਰਤ ਦੇ ਵਿੱਚ ਧਾਰਮਿਕ ਸਦਭਾਵਨਾ ਨੂੰ ਖਰਾਬ ਕਰਨਾ ਚਾਹੁੰਦਾ ਹੈ। ਪਹਿਲਗਾਮ ਦੇ ਵਿੱਚ ਲੋਕਾਂ ਦਾ ਧਰਮ ਪੁੱਛ ਕੇ ਗੋਲੀ ਮਾਰੀ ਗਈ, ਇਹ ਗੱਲ ਇਸ ਗੱਲ ਦੀ ਉਦਾਹਰਨ ਹੈ, ਇਸ ਗੱਲ ਦਾ ਸਬੂਤ ਹੈ ਕਿ ਪਾਕਿਸਤਾਨ ਭਾਰਤ ਦੇ ਵਿੱਚ ਧਾਰਮਿਕ ਸਦਭਾਵਨਾ ਨੂੰ ਖਰਾਬ ਕਰਨਾ ਚਾਹੁੰਦਾ ਹੈ।
धर्म के नाम के ऊपर बांटने का एजेंडा पहलगाम से स्पष्ट था। जब वहां धर्म के नाम पे आदमियों को उनके परिवारों के सामने धर्म के नाम पे छांट छांट के गोलियां मारी गई, उनका कत्ल किया गया, आपस में धर्म के अंदर दरार डालने की कोशिश की। और अब अगर हरमंदर साहब के ऊपर इस किस्म की कोझी सोच रखता है पाकिस्तान, उसका भी एजेंडा ये है कि Punjab हमेशा देश की सोर्ड आर्म, खड़ग भुजा रहा है और यहाँ की Punjab के लोगों की सबसे बड़ी स्ट्रेंथ जो है, हमारी सबसे बड़ी ताकत है, हमारा भाईचारक सांझ है। हिंदू, सिख, हमारा मुसलमान, ईसाई, दलित भाईचारा हमारी सबसे बड़ी पहचान है। उस पहचान में दरार डालने के लिए अगर हरमंदर साहब के ऊपर किसी ने ऐसी गंदी सोच रखी है तो मैं समझता हूं, और मैं इस बात की दाद भी देना चाहूंगा साहब, ये बात आपके साथ मैं साझी भी करना चाहूंगा। मैं दाद प्रधानमंत्री जी ने भी कहा, गृह मंत्री जी, रक्षा मंत्री राजनाथ सिंह जी ने भी कहा, ये जो ऑपरेशन सिंदूर है साहब, ये खत्म नहीं हुआ साहब। ये मिसाइलें चलनी बंद हो गई हैं, हो सकता है ब्रह्मोस नहीं चल रही, हो सकता है स्कैल्प मिसाइल नहीं चल रही, हो सकता है ड्रोन नहीं जा रहे, but we will fight them on their own terms. अगर पाकिस्तान की पॉलिसी थी that we will bleed India by 1,000 cuts, I would say our policy should be we will bleed Pakistan by 1,001 cuts. ਅਸੀਂ ਇੱਕੀਓਂ ਕੱਤੀ ਪਾ ਦਈਏ ਨਾ ਪਾਈਏ ਪਲ ਘੜੀ, ਪਰ ਇੰਨਾ ਫਰਕ ਜ਼ਰੂਰ ਹੈ, हिंदुस्तान और पाकिस्तान के अंदर फर्क है। हम किसी निहत्थे को नहीं मारेंगे साहब। आज शाम को आप देखना, आज खबर लगी है कि एक आतंकी मारा गया, गोली मार दी किसी ने, वो शाम को कहेंगे हिंदुस्तानियों ने मरवा दिया। साहब, हमने कहा था जो भी इस आतंक के पास जिसने हमारे पहलगाम के हमारे निर्दोष भाइयों की जान ली है, चुन चुन के मारेंगे साहब। और ये जो कांग्रेस वाले पूछ रहे हैं उनके घर भी इनको भेजो, जो ये जो Punjab वाले जो पूछ रहे हैं लीडर, इनको जरूर वीजा लगवा के भेजो साहब। Thank you.
Jakhar ਸਾਹਿਬ, ਇੱਕ ਕਾਂਗਰਸ ਦੇ ਵੱਲੋਂ ਲਗਾਤਾਰ ਗੱਲ ਕਹੀ।
ਜਾ ਰਹੀ ਹੈ। ਉਹ ਕਹਿੰਦੇ ਕਿ ਸਪੈਸ਼ਲ ਪੈਕੇਜ Punjab ਦੇ ਲਈ ਹੋਣਾ ਚਾਹੀਦਾ ਹੈ ਔਰ raja warring ਨੇ ਵੀ ਕਿਹਾ, ਕਹਿੰਦੇ ਇਕੱਠੇ ਹੋ ਕੇ ਚੱਲਦੇ ਆ, ਸਪੈਸ਼ਲ ਪੈਕੇਜ ਦੀ ਮੰਗ ਕਰਦੇ।
ਬੜੀ ਬੜੀ ਦੇਰ ਬਾਅਦ ਜਾਗੇ ਹੈ, ਕਿਤੇ ਪਾਸੇ ਗਏ ਹੋਣੇ ਮੇਰੇ ਖਿਆਲ, ਉਧਰ ਵੀਜ਼ਾ ਕੈਂਸਲ ਹੋ ਗਿਆ ਸ਼ਾਇਦ ਉਹਨਾਂ ਦਾ, ਭੇਜਿਆ ਨਹੀਂ ਉਹਨਾਂ ਨੂੰ। ਛੱਡੋ ਸਾਹਿਬ, ਕਿਸੇ ਸੀਨੀਅਰ ਬੰਦੇ ਦੀ ਕੋਈ ਗੱਲ ਆਊ ਫੇਰ ਕਰਾਂਗੇ ਸਾਹਿਬ।
ਨਹੀਂ, ਸਪੈਸ਼ਲ ਪੈਕੇਜ ਦੀ ਮੰਗ ਤੁਸੀਂ ਕਰੋਗੇ?
ਦੇਖੋ, ਕਿਹਨੇ ਕੀਤੀ ਸੀ, ਕਿਹਨੇ ਨਹੀਂ ਕੀਤੀ, ਸਾਰੇ ਦੁਨੀਆ ਜਾਣਦਾ ਹੈ, ਉਹਨਾਂ ਨੂੰ ਪਤਾ ਹੈ, ਸਾਰਿਆਂ ਨੇ ਪਤਾ ਹੈ। ਜਿਹੜੇ ਗਵਰਨਰ ਸਾਹਿਬ ਦੇ ਸਾਹਮਣੇ ਮੀਟਿੰਗ ਹੋਈ ਸੀ, ਉਹਦੇ ਵਿੱਚ ਮੰਗ ਉਠਾਈ ਸੀ। ਉਹਦਾ ਖੁਦ ਉਸ ਟਾਈਮ ਰਣਦੀਪ ਨਾਭਾ ਜੀ ਨੂੰ ਪੁੱਛ ਲਓ, ਉੱਥੇ ਨਾਲ ਸੀਗੇ, ਉਹਨਾਂ ਨੇ ਵੀ ਇਸ ਗੱਲ ਦਾ ਹੁੰਗਾਰਾ ਦਿੱਤਾ ਜਾਂ ਇਹਨਾਂ ਦੇ ਬਾਕੀ ਜਿਹੜੇ ਲੀਡਰ ਬੈਠੇ ਸੀ ਸਾਰਿਆਂ ਨੇ। Bhagwantmann ਜੀ ਵੀ ਰਾਜੀ ਹੋਏ ਵੀ ਨਾਲ ਚੱਲਾਂਗੇ ਤੁਹਾਡੇ ਜਾਖੜ ਸਾਹਿਬ। ਸਾਡਾ ਵੀ ਕੋਸ਼ਿਸ਼ ਹੈ Punjab ਦੇ ਅੰਦਰ, ਕਿਉਂਕਿ ਹੁਣ ਵੀ ਆ ਜੋ ਕੁਝ ਵੀ ਹੋ ਰਿਹਾ ਉਹਦਾ ਪ੍ਰਭਾਵ ਬਾਕੀਆਂ ਨੂੰ ਤਾਂ ਟੈਲੀਵਿਜ਼ਨ ਤੇ ਦੇਖਦੇ ਆ। Punjab ਦੇ ਅੰਦਰ ਸਾਰਿਆਂ ਨੇ ਦੇਖਿਆ ਵੀ ਕਿਸ ਤਰ੍ਹਾਂ ਟ੍ਰੇਨ ਦੀ ਟ੍ਰੇਨ ਜਿਹੜੇ ਸਾਡੇ ਪ੍ਰਵਾਸੀ ਭਰਾ ਸੀਗੇ ਉਹ ਉੱਠ ਕੇ ਤੁਰ ਗਏ ਸੀਗੇ। ਇੰਡਸਟਰੀ ਸੈਂਟੀਮੈਂਟ ਜਿਹੜਾ ਸੀਗਾ, ਵਪਾਰੀ ਵੀ ਇੱਥੋਂ ਹਿੱਲ ਗਏ ਸੀ ਵੀ ਕੀ ਬਣੂਗਾ ਜੇ ਲੜਾਈ ਹੋ ਗਈ ਤਾਂ। ਇਸ ਕਰਕੇ ਮੈਂ ਕਹਿੰਦਾ ਵੀ ਅਸੀਂ ਬੜੇ ਤਰੀਕੇ ਨਾਲ, ਉਹਨਾਂ ਦੇ ਕਹਿਣ ਨਾਲ ਲੜਾਈ ਨਹੀਂ, ਅਸੀਂ ਆਪਣਾ ਜਿਹੜਾ ਟੀਚਾ ਹੈ ਉਹ ਪੂਰਾ ਕਰਨਾ ਹੈ। ਇਸ ਕਰਕੇ Punjab ਦਾ ਪੈਕੇਜ ਹੈ। ਅਸੀਂ BJP ਕਰਨਾ ਕਿਹਨੇ? BJP ਸਰਕਾਰ ਨੇ ਕਰਨਾ ਹੈ। BJP ਲੀਡ ਲੈ ਕੇ ਅਸੀਂ ਜਾਵਾਂਗੇ, ਇਸ ਨੂੰ ਪਰਸੂ ਕਰਾਂਗੇ। ਗਵਰਨਰ ਸਾਹਿਬ ਨੇ ਵੀ ਹੁੰਗਾਰਾ ਭਰਿਆ ਸੀਗਾ ਵੀ ਮੈਂ ਵੀ ਇਸ ਗੱਲ ਨੂੰ ਉਹਨਾਂ ਨੂੰ ਮੈਂ ਰਿਕੁਐਸਟ ਕੀਤੀ ਸੀ ਵੀ ਤੁਸੀਂ ਸਾਡਾ ਇਹਦੇ ਤੇ ਰਿਕਮੈਂਡ ਕਰਕੇ ਭੇਜੋ। ਉਹਨਾਂ ਦਾ ਬੜੱਪਨ ਸੀਗਾ ਉਸ ਮੀਟਿੰਗ, ਆਲ ਪਾਰਟੀ ਮੀਟਿੰਗ ਦੇ ਅੰਦਰ ਉਹਨਾਂ ਨੇ ਕਿਹਾ ਮੈਂ ਰਿਕਮੈਂਡ ਹੀ ਨਹੀਂ, ਮੈਂ ਖੁਦ ਜਾ ਕੇ ਇਸਕੋ ਪਰਸੂ ਕਰੂੰਗਾ। ਇਹ ਉਹਨਾਂ ਦਾ ਬੜੱਪਨ ਸੀ।